ਚੱਲਦੀ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ nikasidhu ਹੱਸ-ਹੱਸ ਕੇ ਕੇਕ ਕੱਟ ਕਰ ਰਿਹਾ ਹੈ ਅਤੇ ਉਹ ਆਪਣੇ ਚਾਹੁਣ ਵਾਲਿਆਂ ਦੇ ਨਾਲ ਜਿੱਦ ਵੀ ਕਰ ਰਿਹਾ ਹੈ ਕਿ ਇਸ ਕੇਕ ਨੂੰ ਮੈਂ ਕੱਟਾਂਗਾ, ਤੁਸੀਂ ਮੇਰਾ ਹੱਥ ਨਾ ਫੜੋ। ਇਹ ਵੀਡੀਓਜ਼ ਅਤੇ ਫੋਟੋ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀਆਂ ਹਨ, ਜਿਸ ਦੇ ਵਿੱਚ nikasidhu ਆਪਣੇ ਆਪ ਕੇਕ ਕੱਟਣ ਦੀ ਜਿੱਦ ਕਰ ਰਿਹਾ ਹੈ। ਅਸੀਂ ਤੁਹਾਨੂੰ ਦੱਸ ਦਈਏ ਕਿ nikasidhu ਦਿਨੋਂ ਦਿਨ ਮਰਜ਼ੀ ਦਾ ਮਾਲਕ ਅਤੇ ਜਿੱਦੀ ਹੁੰਦਾ ਜਾ ਰਿਹਾ ਹੈ। ਉਹ ਬੇਸ਼ੱਕ ਸਾਰਿਆਂ ਨੂੰ ਪਿਆਰ ਦੇ ਨਾਲ ਮਿਲਦਾ ਹੈ, ਪਰ ਉਹ ਇੱਕ ਬੱਚਾ ਹੈ, ਉਸ ਨੂੰ ਹਾਲੇ ਸਮਝ ਨਹੀਂ ਹੈ ਕੀ ਕਰਨਾ ਹੈ ਅਤੇ ਕੀ ਨਹੀਂ ਕਰਨਾ। ਪਰ ਕੇਕ ਕੱਟਣ ਦਾ ਐਕਸਪੀਰੀਅੰਸ ਉਸ ਨੂੰ ਇੰਨਾ ਜ਼ਿਆਦਾ ਹੋ ਚੁੱਕਿਆ ਹੈ ਕਿ ਉਹ ਆਪਣੇ ਆਪ ਹੀ ਹੱਥ ਦੇ ਵਿੱਚ ਨਾਈਫ ਫੜ ਕੇ ਕੇਕ ਕੱਟਣਾ ਸ਼ੁਰੂ ਕਰ ਦਿੱਤਾ ਹੈ। ਅਸੀਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ nikasidhu ਦੁਨੀਆ ਦਾ ਪਹਿਲਾ ਬੱਚਾ ਹੈ ਜਿਸ ਨੇ ਆਪਣੇ ਜੰਮਦਿਆਂ ਸਾਰ ਹੀ ਇੰਨੇ ਕੇਕ ਕੱਟ ਕੀਤੇ ਹਨ। nikasidhu ਇੰਨਾ ਜ਼ਿਆਦਾ ਸ਼ੈਤਾਨ ਹੋ ਗਿਆ ਹੈ ਕਿ ਹੁਣ ਉਹ ਪਿੰਡ ਦੇ ਲੋਕਾਂ ਦੇ ਨਾਲ ਖੇਲਦਾ ਰਹਿੰਦਾ ਹੈ।